ਇੱਕ ਵੈਸੀ ਵੀਡੀਓ ਤੋਂ, ਟੌਪਿਕ ਤੋਂ ਬਾਹਰ ਗੱਲ ਆਪਾਂ ਕਰਦੇ ਹਾਂ, ਜਿਹੜੀ ਆਪਣੀ ਫਾਈਨਾਂਸ ਮਿਨਿਸਟਰ ਹੈ। ਹੁਣ ਫਾਈਨਾਂਸ ਮਿਨਿਸਟਰ ਵੈਸੇ ਤਾਂ ਮੇਰੇ ਹਿਸਾਬ ਨਾਲ ਵੀ ਉਹਨੇ ਦੁਨੀਆ ਦੀ ਨਹੀਂ ਚਾਹੀਦਾ ਵੀ ਦੇਸ਼ ਦਾ ਅਰਥਚਾਰਾ, ਜਿਹਦੀ ਕੌਟਿਲਿਆ ਦੀ ਇੱਕ ਬੁੱਕ ਵੀ ਆਈ ਸੀਗੀ ਪੁਰਾਣੀ, ਪਹਿਲਾਂ ਪੜ੍ਹਦੇ ਹੁੰਦੇ ਸੀ ਉਦੋਂ, ਮੈਂ ਨਾਂ ਭੁੱਲ ਗਿਆ ਹੁਣ ਖੈਰ ਉਹਦਾ, ਪਈ ਵੀ ਆ ਮੇਰੇ ਕੋਲ ਸ਼ਾਇਦ ਉਹ। ਅਤੇ ਵੀ ਉਹ ਚੀਜ਼ ਨੂੰ ਸਾਂਭਣਾ ਵੀ ਆਪਾਂ ਮੰਨਦੇ ਹਾਂ ਵੀ ਯਾਰ ਉਹ ਬੰਦਾ ਬਹੁਤ ਜ਼ਿਆਦਾ ਸੁਲਝਿਆ ਵਿਆ ਹੋਊਗਾ, ਵੀ ਕੰਸੈਪਟਸ ਉਹਦੇ ਸਾਰੇ ਜਮ੍ਹਾਂ ਮਨਮੋਹਨ ਸਿੰਘ ਵਾਂਗੂ ਕਲੀਅਰ ਹੋਣਗੇ। ਹੁਣ ਨਾ ਮੈਂ ਹੁਣ ਇਹੋ ਜਿਹੇ ਬੰਦੇ ਲੈ ਤਾਂ ਮਨਮੋਹਨ ਸਿੰਘ ਕਿੱਥੇ, ਮੈਂ ਕਿਹਦੇ ਨਾਲ ਕੰਪੇਅਰ ਕਰ ਰਿਹਾ ਗਾ, ਉਹ ਕੀ ਸ਼ਖਸੀਅਤ ਹੈ ਮਨਮੋਹਨ ਸਿੰਘ, ਅਤੇ ਇਹ ਤਾਂ ਹੁਣ ਸਾਰੇ ਹੀ ਅਨਪੜ੍ਹਾਂ ਦਾ ਟੋਲਾ ਇਕੱਠਾ ਹੋਇਆ ਗਾ। ਅਤੇ ਉਦੋਂ ਵੀ ਬਥੇਰੇ ਅਨਪੜ੍ਹ ਸੀਗੇ, ਪਰ ਆਪਾਂ ਮਨਮੋਹਨ ਸਿੰਘ ਦੀ ਗੱਲ ਕਰ ਲਈ ਹੈ। ਚਲੋ ਉਹ ਇਹੋ ਜਿਹਾ ਬੰਦਾ ਸੀ ਵੀ ਜਿਹਨੇ ਅੱਜ ਦੇ ਅੱਜ ਨਹੀਂ ਇੰਡੀਆ ਮਤਲਬ ਖਤਮ ਹੀ ਹੋ ਜਾਣਾ ਸੀਗਾ, ਜਿਹੜੇ ਹਾਲਾਤ ਹੋ ਗਏ ਸੀ 90 91 'ਚ, ਮਨਮੋਹਨ ਸਿੰਘ ਕਰਕੇ ਬਚਿਆ ਹੋਇਆ ਸੀਗਾ। ਇਹ ਹੁਣ ਅਤੇ ਉਹ ਬੰਦੇ ਨੂੰ ਹਰ ਬੰਦਾ ਰੋਇਆ ਸੀ ਮਨਮੋਹਨ ਸਿੰਘ ਨੂੰ ਜਦੋਂ ਮਰਿਆ ਸੀਗਾ। ਅਤੇ ਅੱਜ ਕੱਲ੍ਹ ਵਾਲਾ ਜੇ ਕੋਈ ਮਰ ਮੁਰ ਜਾਵੇ, ਅਗਲਾ ਚੰਗਾ ਹੋ ਗਿਆ, ਛੁੱਟਿਆ ਖੜਾ ਇਹ ਤਾਂ ਯਾਰ। ਹੁਣ ਨਿਰਮਲਾ ਸੀਤਾਰਾਮਨ ਨਾਂ ਸਮਝੋ ਪਹਿਲਾਂ ਤਾਂ, ਆਪਾਂ ਨੂੰ ਥੋੜ੍ਹਾ ਜਿਹਾ ਤੋੜ ਕੇ ਦੇਖਦੇ ਹਾਂ ਨਾਂ ਨੂੰ। ਨਿਰਮਲ ਇੱਕ ਬੰਦਾ ਹੋ ਗਿਆ, ਠੀਕ ਹੈ, ਸੀਤਾ ਹੋ ਗਿਆ ਇੱਕ, ਇੱਕ ਰਮਨ ਹੋ ਗਿਆ। ਹੁਣ ਸੀਤਾ ਚਲੋ ਫੀਮੇਲ ਲਾ ਲੈਂਦੇ ਆਪਾਂ, ਪਰ ਆਪਾਂ ਚਲੋ ਇਹਨਾਂ ਦਾ ਬੰਦਾ ਵੀ ਕੰਸੀਡਰ ਕਰ ਸਕਦੇ ਹਾਂ, ਇਹ ਤਾਂ ਕੋਈ ਉਹ ਨਹੀਂ ਹੈਗਾ, ਇਹ ਤਾਂ ਬੰਦਿਆਂ ਮਗਰ ਸਿੰਗ ਲਾਈ ਫਿਰਦੇ ਹੁੰਦੇ ਆ, ਉਹ ਆਪਾਂ ਉਸ ਆਪਾਂ ਕਹਿ ਸਕਦੇ ਹਾਂ ਵੀ ਕੰਸਰਨ 'ਚ ਆਪਾਂ ਜਾਂਦੇ ਨਹੀਂ। ਨਿਰਮਲ, ਸੀਤਾ ਅਤੇ ਰਮਨ, ਤਿੰਨ ਜਾਣਿਆਂ ਦੇ ਨਾਂ ਤੋਂ ਤਾਂ ਇਹਦਾ ਨਾਂ ਬਣਿਆ ਮਿਕਸ ਹੋ ਕੇ। ਹੁਣ ਉਹ ਉਹੋ ਜਿਹੇ ਬੰਦੇ ਦੇ ਕੰਸੈਪਟ ਕੀ ਕਲੀਅਰ ਹੋਣਗੇ ਜਿਹਦਾ ਨਾਂ ਹੀ ਨਹੀਂ ਕਲੀਅਰ? ਵੀ ਉਹਨੂੰ ਨਿਰਮਲ ਕਹਿ ਕੇ ਬੁਲਾ ਕੇ ਘਰੇ ਇਹਨੂੰ ਕੀ ਕਹਿੰਦੇ ਹੋਣਗੇ, ਉਹ ਨਿਰਮਲ ਕਿ ਸੀਤਾ ਕਹਿੰਦੇ ਹੋਣਗੇ, ਸੀਤੇ, ਜਾਂ ਰਮਨ ਕਹਿੰਦੇ ਹੋਣਗੇ, ਰਮਨ, ਜਾਂ ਇਕੱਠੇ ਲੈਂਦੇ ਹੋਣਗੇ ਨਿਰਮਲਾ, ਸੀਤਾ, ਰਮਨ। ਅਗਲਾ ਬਾਜ ਨਹੀਂ ਮਾਰਦਾ ਨਾ ਘਰੇ, ਜਿਹੜੇ ਕੋਈ ਬੁਲਾਉਣ ਨੂੰ ਦਫਾ ਕਰਿਆ, ਬੁਲਾਉਂਦੇ ਨਹੀਂ, ਛੱਡ ਪਰਾਂ, ਐਡਾ ਕੀ ਨਾਂ ਲਵਾਂਗੇ, ਊਂ ਮਾਰਦੇ ਆ ਡੱਕਾ ਡੁੱਕਾ ਚੱਕ ਕੇ, ਕੋਈ ਡੱਕਾ ਮਾਰ ਕੇ ਬੁਲਾ ਲੈਂਦੇ ਆ। ਕਾਮਨ ਗੱਲ ਹੈ ਇਹ ਵੈਸੇ ਵੀ, ਇਹਦੇ 'ਚ ਕੋਈ ਟੌਪਿਕ ਵਾਲੀ ਗੱਲ ਨਹੀਂ ਸੀ। ਮੈਂ ਵੈਸੇ ਮੇਰਾ ਜੀਅ ਕੀਤਾ ਵੀ ਯਾਰ ਇਹ ਗੱਲ ਵੀ ਹੋ ਸਕਦੀ ਹੈ ਵੀ ਇਹ ਦੇਸ਼ ਨੂੰ ਫੇਲ ਕਰਨ 'ਚ ਇਹਦਾ ਬਹੁਤ ਵੱਡਾ ਯੋਗਦਾਨ ਹੈ ਇਹ ਲੇਡੀ ਦਾ। ਅਤੇ ਬਾਕੀ ਇਹ ਪਤਾ ਨਹੀਂ ਮੋਦੀ ਨੂੰ, ਪਰ ਹੋਰ ਕੋਈ ਉਹੀ ਗੱਲ ਵੀ ਮੋਦੀ ਕੋਲ ਸਿਰਫ ਇੱਕ ਜਿਹੜਾ ਨਿਤਿਨ ਗਡਕਰੀ ਹੈ, ਜਿਹਨੂੰ ਮੈਂ ਮੰਨਦਾ ਵੀ ਉਹ ਬੰਦਾ ਸਾਫ਼ ਸੁਥਰਾ ਬੰਦਾ, ਪੈਸੇ ਪੂਸੇ ਚੱਲ ਮੰਨਿਆ ਵੀ ਖਾਂਦੇ ਹੋਣਗੇ, ਹਰੇਕ ਆਪਦਾ ਨੂੰ ਖਾਣਾ ਸਾਣਾ ਹੁੰਦਾ, ਅਤੇ ਪਰ ਇੰਨਾ ਮੇਜਰ ਬਲੰਡਰ ਕਰਨ ਵਾਲਾ ਬੰਦਾ ਨਹੀਂ ਹੈਗਾ ਵੀ ਵਧੀਆ ਉਹ ਉਹਦੀਆਂ ਗੱਲਾਂ ਤੋਂ ਪਤਾ ਲੱਗਦਾ ਪੜ੍ਹੀਆਂ ਲਿਖੀਆਂ ਗੱਲਾਂ ਕਰਦਾ ਉਹ ਬੰਦਾ, ਅਨਪੜ੍ਹਾਂ ਵਾਲੀਆਂ ਗੱਲਾਂ ਨਹੀਂ ਕਰਦੇ ਜਿਵੇਂ ਅਨਪੜ੍ਹਾਂ ਵਾਲੀਆਂ ਕਰਦੇ ਨਾ, ਜਿਹੜਾ ਇਹ ਕਹਿੰਦਾ ਵੀ ਹਮਾਰੀ ਨਿਗਾਹ ਮੇਂ ਤੋ 2014 ਮੇਂ ਭਾਰਤ ਆਜ਼ਾਦ ਹੁਆ ਹੈ, ਉਹੋ ਜਿਹੀਆਂ ਗੱਲਾਂ ਨਹੀਂ ਕਰਦਾ ਉਹ। ਉਹ ਸਿਆਣੀ ਗੱਲ ਕਰਦਾ ਕੋਈ ਜਦੋਂ ਵੀ ਕਰੂਗਾ। ਅਤੇ ਜਾਂ ਕਈ ਕਹਿ ਦਿੰਦੇ ਵੀ ਮੈਂ ਕਹਤਾ ਹੂੰ ਕਿ ਲੋਗੋਂ ਕੋ 12-12, 15-15 ਬੱਚੇ ਕਰਨੇ ਚਾਹੀਏ ਤਾਂ ਕਿ ਹਮਾਰੀ ਜਨਸੰਖਿਆ ਵੱਧ ਸਕੇ, ਇਹੋ ਜਿਹਾ ਕੋਈ ਬਿਆਨ ਨਹੀਂ ਦਿੰਦਾ ਉਹ। ਕੰਟਰੋਵਰਸ਼ੀਅਲ ਨਹੀਂ, ਉਹੀ ਅਨਪੜ੍ਹਾਂ ਵਾਲਾ ਉਹ ਬੰਦਾ ਪੜ੍ਹਿਆ ਲਿਖਿਆ ਇਹਨਾਂ ਕੋਲੇ। ਇੱਕ ਮੈਂ ਜੈ ਸ਼ੰਕਰ ਨੂੰ ਮੰਨਦਾ ਸੀ, ਪਰ ਉਹ ਪਿੱਛੇ ਜੇ ਹੁਣ ਥੋੜ੍ਹੇ ਚਿਰ ਦੇ ਵੀ ਬਿਆਨ ਸੁਣ ਰਿਹਾ ਮੈਂ ਜ਼ਿਆਦਾ ਵੀ ਉਹਦੇ 'ਤੇ ਡੰਡਾ ਚੜ੍ਹਾਇਆ ਹੋਊਗਾ ਵੀ ਬਾਈ ਜੇ ਤੂੰ ਰਹਿਣਾ ਜਾਂ ਜੰਝ ਝੂਟੇ ਲੈਣੇ ਆ ਫਿਰ ਤਾਂ ਤੂੰ ਬਿਆਨ ਸਾਡੇ ਹਿਸਾਬ ਨਾਲ ਦੇ, ਅਤੇ ਨਹੀਂ ਤੇਰੀ ਮਰਜ਼ੀ ਆ ਭਰਾਵਾ, ਤਾਂ ਉਹ ਇਸ ਹਿਸਾਬ ਨਾਲ ਬਿਆਨ ਦੇਣ ਲੱਗਿਆ ਹੋਊਗਾ।